ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੀ ਤੁਹਾਨੂੰ ਦੱਸਣ ਜਾ ਰਹੇ ਹਾਂ ਜਗਜੀਤ ਸਿੰਘ ਡੱਲੇਵਾਲ ਬਾਰੇ। ਆਪਾਂ ਸਾਰੇ ਹੀ ਜਾਣਦੇ ਹਾਂ, ਜੋ ਕਿ ਇੱਕ ਮਰਨ ਵਰਤ ਦੇ ਉੱਪਰ ਬੈਠੇ ਹੋਏ, ਆਪਾਂ ਨੂੰ ਸਾਰਿਆਂ ਨੂੰ ਪਤਾ। ਤੇ ਅੱਜ ਉਹਨਾਂ ਨੂੰ 19ਵਾਂ ਦਿਨ ਹੋ ਚੱਲਿਆ, ਜੋ ਕਿ ਇੱਕ ਬਹੁਤ ਕਸ਼ਟ ਦੇ ਵਿੱਚ ਬਈ ਆਪਣੀ ਹਾਲਤ ਬਹੁਤ ਗੰਭੀਰ ਹੋ ਚੁੱਕੀ ਉਹਨਾਂ ਦੀ, ਤੇ ਪਰ ਫੇਰ ਵੀ ਉਹ ਆਪਣਾ ਧਰਨਾ ਜਾਰੀ ਆ, ਕਿਉਂਕਿ ਉਹਨਾਂ ਦੀ ਇੱਕ ਹੁਣ ਆਪਾਂ ਗੱਲ ਕਹਿ ਦਈਏ, ਇਹ ਮੰਗਾਂ ਨਹੀਂ, ਜੋ ਇਹਨਾਂ ਦੇ ਵਾਅਦੇ ਕਰੇ ਹੋਏ ਆ, ਸਿਰਫ ਉਹ ਆਪਦੇ ਇਹ ਮੰਗ ਰਹੇ ਆ ਵੀ ਜੋ ਸਰਕਾਰ ਨੇ ਸਾਡੇ ਨਾਲ ਵਾਅਦੇ ਕਰੇ ਸੀ, ਅਸੀਂ ਉਹ ਗੱਲ ਨੂੰ ਲੈ ਕੇ ਇਹ ਧਰਨੇ ਲਾ ਕੇ ਬੈਠੇ ਆ। ਸਾਡੀਆਂ ਮੰਗਾਂ ਨਹੀਂ ਹੈਗੀਆਂ, ਇਹ ਇਹਨਾਂ ਦੇ ਵਾਅਦੇ ਕਰੇ ਹੋਏ ਆ ਜਿਹੜੇ ਸਾਡੇ ਨਾਲ। ਹੁਣ ਗੱਲ ਕੀ ਆ, ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ, ਜੋ ਜਗਜੀਤ ਸਿੰਘ ਇੱਕ ਮਰਨ ਵਰਤ ਉੱਪਰ ਬੈਠੇ ਆ ਤੇ ਇਹਨਾਂ ਦੀ ਸਰਕਾਰ ਨੇ ਹਜੇ ਤੱਕ ਕੋਈ ਵੀ ਸੁਣਵਾਈ, ਕੋਈ ਵੀ ਇਹਨਾਂ ਵੱਲੋਂ ਕੋਈ ਵੀ ਹਜੇ ਤੱਕ ਬਿਆਨ ਨਹੀਂ ਆਇਆ ਸਾਹਮਣੇ। ਤਾਂ ਪਰ ਜੋ ਬਈ ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਬਹੁਤ, ਇੱਕ 75 ਸਾਲ ਦਾ ਬਜ਼ੁਰਗ ਯਾਰ ਆਪਣੀ ਜ਼ਿੰਦਗੀ ਦੀ ਬਾਜੀ ਲਵਾ ਰਿਹਾ ਆਪਣੇ ਪੰਜਾਬ ਵਾਸਤੇ। ਹੁਣ ਇੰਨੀ ਕੁ ਅਪੀਲ ਕਰਦੇ ਆ ਆਪਣੇ ਭਰਾਵਾਂ ਨੂੰ, ਜੋ ਕਿਸਾਨ ਭਰਾ ਘਰਾਂ ਦੇ ਵਿੱਚ ਬੈਠੇ ਆ, ਵੀ ਇੱਕ ਪਾਸੇ ਆਪਣਾ 75 ਸਾਲ ਦਾ ਬਜ਼ੁਰਗ ਲੜ ਰਿਹਾ, ਤਾਂ ਤੁਸੀਂ ਨੌਜਵਾਨ ਹੋ ਕੇ ਆਪਣੇ ਘਰਾਂ ਦੇ ਵਿੱਚ ਬੈਠੇ ਹੋ ਯਾਰ। ਮੇਰੀ ਉਹਨਾਂ ਨੂੰ ਅਪੀਲ ਆ, ਖਾਸ ਕਰਕੇ ਜੋ ਨੌਜਵਾਨ ਘਰਾਂ ਦੇ ਵਿੱਚ ਬੈਠੇ ਆ ਬਈ, ਵੀ ਹੁਣ ਲੜਨ ਦਾ ਮੌਕਾ ਆਪਾਂ ਨੂੰ ਸਾਰਿਆਂ ਨੂੰ ਆ ਬਈ, ਕਿਉਂਕਿ ਇਕੱਲਾ ਜਗਜੀਤ ਸਿੰਘ ਡੱਲੇਵਾਲ ਨੂੰ ਨਹੀਂ ਹੈਗਾ ਇਹ। ਤਾਂ ਇੱਕ ਵਾਰ ਸਾਰਿਆਂ ਨੂੰ ਅਪੀਲ ਆ ਬਈ, ਸਾਰੇ ਇਕਜੁੱਟ ਹੋ ਕੇ ਉਹਨਾਂ ਦਾ ਨਾਲ ਸਾਥ ਦਿਓ, ਜੋ ਕਿ ਜਗਜੀਤ ਸਿੰਘ ਡੱਲੇਵਾਲ ਦਾ ਆਪਾਂ ਨੂੰ ਸਾਰਿਆਂ ਨੂੰ ਪਤਾ, ਉਹਨਾਂ ਦੇ ਹੌਸਲੇ ਬੁਲੰਦ ਕਰੋ ਜੀ। ਕਿਉਂਕਿ ਸਰਕਾਰਾਂ ਨੂੰ ਤਾਂ ਆਪਾਂ ਨੂੰ ਪਤਾ, ਜੋ ਇੱਕ ਜੇ ਆਪਾਂ ਗੱਲ ਕਰੀਏ ਸੈਂਟਰ ਸਰਕਾਰ ਦੀ ਤੇ ਸੀਐਮ ਭਗਵੰਤ ਮਾਨ, ਪੰਜਾਬ ਸਰਕਾਰ ਦੀ ਹੈ ਜੋ ਗੱਲ ਕਰੀਏ, ਤਾਂ ਇਹਨਾਂ ਨੇ ਹਜੇ ਤੱਕ ਆਪਦੇ ਵੱਲੋਂ ਕੋਈ ਬਿਆਨ, ਕੋਈ ਸੁਣਵਾਈ ਨਹੀਂ ਹੋ ਰਹੀ, ਕਿਉਂਕਿ ਇੱਕ ਬਜ਼ੁਰਗ ਜੋ ਆਪਣੀ ਜ਼ਿੰਦਗੀ ਤੇ ਮੌਤ ਦੇ ਵਿੱਚ ਲੜ ਰਿਹਾ। ਦਿੱਲੀ ਵੱਲ ਨੂੰ ਆਪਣੇ ਕਿਸਾਨ ਫਿਰ ਤੁਰ ਚੱਲੇ, ਤਾਂ ਉਹਨਾਂ ਦਾ ਅੱਜ 12 ਵਜੇ ਦਾ ਫਿਰ ਤੋਂ ਸੰਘਰਸ਼ ਜਿਵੇਂ ਆਪਣਾ ਜਾਰੀ ਹੈ ਬਾਈ, ਦਿੱਲੀ ਵੱਲ ਨੂੰ ਤੁਰ ਪਏ। ਕਿਉਂਕਿ ਹੁਣ ਪਤਾ ਜੋ ਸਰਕਾਰਾਂ ਹਰ ਵਾਰ ਆਪਣੇ ਕਿਸਾਨਾਂ ਨਾਲ ਕਰਦੀਆਂ ਆਈਆਂ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਇਹਨਾਂ ਨੇ ਅੱਥਰੂ ਗੈਸ ਦੇ ਗੋਲੇ ਵੀ ਸਿੱਟਣੇ ਆ ਤੇ ਰਬੜ ਦੀਆਂ ਗੋਲੀਆਂ ਵੀ ਮਾਰਨੀਆਂ। ਜਿਵੇਂ ਸ਼ੁਰੂ ਤੋਂ ਆਪਾਂ ਨੂੰ ਪਤਾ, ਇਹ ਦੂਜਾ ਅੰਦੋਲਨ ਚੱਲਿਆ ਗਾ, ਕਿਉਂਕਿ ਪਹਿਲਾਂ ਵੀ ਆਪਾਂ ਨੂੰ ਪਤਾ ਸਰਕਾਰ ਨਾਲ ਜਦੋਂ, ਉਦੋਂ ਵੀ ਆਪਾਂ ਨੇ ਕਿਸਾਨ ਭਰਾਵਾਂ ਨੇ ਜਿੱਤ ਪ੍ਰਾਪਤ ਕੀਤੀ ਸੀ। ਪਰ ਇਸ ਵਾਰ ਜੋ ਇੱਕ ਬਜ਼ੁਰਗ ਯਾਰ ਆਪਣੀ ਜ਼ਿੰਦਗੀ ਦੀ ਬਾਜੀ ਲਵਾ ਰਿਹਾ, ਤਾਂ ਯਾਰ ਉਹਦੀ ਇੱਕ ਇੰਨੀ ਹਾਲਤ ਗੰਭੀਰ ਹੋ ਚੁੱਕੀ, ਉਹ ਤੋਂ ਬੋਲਿਆ ਵੀ ਨਹੀਂ ਜਾ ਰਿਹਾ ਪੂਰਾ। ਕਿਉਂਕਿ ਜੇ ਆਪਾਂ ਇੱਕ ਦਿਨ ਦੀ ਭੁੱਖ ਰੱਖ ਦਈਏ ਤਾਂ ਬਹੁਤ ਬੰਦੇ ਦੇ ਮੁਸ਼ਕਲ ਹੋ ਜਾਂਦਾ ਇੱਕ ਦਿਨ ਵੀ ਭੁੱਖਾ ਰਹਿਣਾ। ਤਾਂ ਉਹਨੂੰ ਅੱਜ 19ਵਾਂ ਦਿਨ ਹੋ ਚੱਲਿਆ, ਉਹਦਾ ਭਾਰ ਵੀ ਘਟ ਗਿਆ, ਕਿਡਨੀਆਂ 'ਤੇ ਅਸਰ, ਤਾਂ ਇੱਕ ਉਹ ਕੈਂਸਰ ਦਾ ਮਰੀਜ਼ ਪਹਿਲਾਂ ਹੀ ਸੀ, ਜੋ ਕਿ ਯਾਰ ਉਹਦਾ ਤਰਸ ਖਾ ਕੇ ਘਰਾਂ ਦੇ ਵਿੱਚੋਂ ਹੁਣ ਗੱਲ ਸਾਰੇ ਨਿਕਲ ਜਾਓ ਪੰਜਾਬੀਓ, ਸਾਰਿਆਂ ਨੂੰ ਅਪੀਲ ਆ ਮੇਰੀ, ਜੋ ਆਪਣੇ ਕਿਸਾਨ ਭਰਾ ਘਰਾਂ ਦੇ ਵਿੱਚ ਬੈਠੇ ਆ। ਹੁਣ ਇੱਕ ਬਜ਼ੁਰਗ ਵੱਲ ਦੇਖ ਲਓ, ਜੋ ਇੱਕ ਠੰਡ ਇੰਨੀ ਪੈ ਰਹੀ ਹੈ ਤੇ ਉੱਥੇ ਜਾ ਕੇ ਧਰਨਾ ਜਾਰੀ ਖਨੌਰੀ ਬਾਰਡਰ ਦੇ ਉੱਪਰ ਆਪਣੀ ਜ਼ਿੰਦਗੀ ਤੇ ਮੌਤ ਦੇ ਵਿੱਚ ਲੜ ਰਿਹਾ।
ਤੇ ਇਹ ਉਹਨਾਂ ਨੂੰ ਅਪੀਲ ਆ ਜਿਹੜੇ ਘਰਾਂ ਦੇ ਵਿੱਚ ਬੈਠੇ ਆ ਕਿਸਾਨ, ਕਿਉਂਕਿ ਇਹ ਜਗਜੀਤ ਸਿੰਘ ਡੱਲੇਵਾਲ ਦੀ ਇਕੱਲੇ ਦੀ ਲੜਾਈ ਨਹੀਂ, ਸਾਰੇ ਪੰਜਾਬ ਦੀ ਲੜਾਈ ਆ। ਤਾਂ ਹੁਣ ਅਪੀਲ ਕਰਦਾ ਮੈਂ ਸਰਕਾਰਾਂ ਨੂੰ, ਜੋ ਸਾਡੇ ਪੰਜਾਬ ਦੀ ਸਰਕਾਰ ਆ, ਸੀਐਮ ਭਗਵੰਤ ਮਾਨ ਨੂੰ ਕਰਦਾ ਮੈਂ ਅਪੀਲ ਵੀ ਤੈਨੂੰ ਇਸ ਕਰਕੇ ਨਹੀਂ ਚੁਣਿਆ ਸੀ ਵੀ ਤੂੰ ਕਿਸਾਨਾਂ ਦੇ ਉੱਪਰ ਅੱਤਿਆਚਾਰ ਕਰੇ। ਤਾਂ ਜੋ ਸੈਂਟਰ ਸਰਕਾਰ ਨੂੰ ਵੀ ਅਸੀਂ ਅਪੀਲ ਕਰਦੇ ਹਾਂ, ਸੀਐਮ ਭਗਵੰਤ ਮਾਨ ਨੂੰ ਵੀ, ਤਾਂ ਨਰਿੰਦਰ ਮੋਦੀ ਨੂੰ ਵੀ ਅਪੀਲ ਕਰਦੇ ਹਾਂ ਵੀ ਇੱਕ ਜੋ ਪੰਜਾਬ ਦਾ ਕਿਸਾਨ ਆਪਣੀ ਜ਼ਿੰਦਗੀ ਤੇ ਮੌਤ ਦੇ ਵਿੱਚ ਲੜ ਰਿਹਾ, ਹਜੇ ਤੱਕ ਇਹਨਾਂ ਵੱਲੋਂ ਕੋਈ ਅਪੀਲ ਨਹੀਂ ਆਈ, ਕੋਈ ਬਿਆਨ ਨਹੀਂ ਆਇਆ ਸਾਹਮਣੇ। ਕਿਉਂਕਿ ਇਹਦੇ ਵਿੱਚ ਪਤਾ ਲੱਗਦਾ ਵੀ ਜੋ ਜਗਜੀਤ ਸਿੰਘ ਦੀ ਡੱਲੇਵਾਲ ਦੀ ਮੌਤ ਨੂੰ ਇਹ ਉਡੀਕੀ ਜਾਂਦੇ ਵੀ ਕਦੋਂ ਉਹਨਾਂ ਦੀ ਮੌਤ ਹੋਊ। ਇਹਦੇ ਵਿੱਚ ਲੱਗਦਾ ਉਹਦੀ ਇੱਕ ਇਨਸਾਨ ਬਜ਼ੁਰਗ ਜੋ ਆਪਣੀ ਜ਼ਿੰਦਗੀ ਦੀ ਮੌਤ ਦੀ ਲੜਾਈ ਲੜ ਰਿਹਾ, ਤਾਂ ਇਹਨਾਂ ਨੂੰ ਇਹਦੇ ਵਿੱਚ ਕੁਝ ਨਹੀਂ ਮਿਲਣਾ। ਸਮਾਂ ਦੀ ਸੰਘਰਸ਼ ਬਹੁਤ ਜ਼ਿਆਦਾ ਗੰਭੀਰ ਹੋ ਜਾਣਾ, ਸਾਰਾ ਪੰਜਾਬ ਸਾਡਾ ਇਕਜੁੱਟ ਹੋ ਜੂ, ਫੇਰ ਨਿਕਲਣਗੇ ਘਰਾਂ ਚੋਂ ਆਪਣੇ ਪੰਜਾਬੀ। ਮੈਨੂੰ ਐਂ ਲੱਗਦਾ ਉਹਦੀ ਮੌਤ ਲੈ ਕੇ ਉਹਦੀ ਇੰਤਜ਼ਾਰ ਕਰ ਰਹੇ ਆ ਮੌਤ ਦਾ ਵੀ ਕਦੋਂ ਕੁਝ ਹੋਊਗਾ ਜਗਜੀਤ ਸਿੰਘ ਡੱਲੇਵਾਲ ਨੂੰ। ਤਾਂ ਕਰਕੇ ਕਹਿਣਾ ਚਾਹੁੰਦਾ, ਮੇਰੀ ਖਾਸ ਕਰਕੇ ਸਰਕਾਰ ਨੂੰ ਵੀ ਅਪੀਲ ਆ ਬਾਈ ਵੀ ਸਾਰੇ ਉਹਨਾਂ ਦੇ ਕੋਲੇ ਪਹੁੰਚਣ, ਜਗਜੀਤ ਸਿੰਘ ਡੱਲੇਵਾਲ ਕੋਲੇ, ਸੀਐਮ ਭਗਵੰਤ ਮਾਨ ਨੂੰ ਅਪੀਲ ਆ, ਤੇ ਜੋ ਨਰਿੰਦਰ ਮੋਦੀ ਆ, ਸੈਂਟਰ ਸਰਕਾਰ, ਆਪਾਂ ਨੂੰ ਸਾਰਿਆਂ ਨੂੰ ਪਤਾ, ਇਹਨੂੰ ਵੀ ਅਪੀਲ ਆ ਮੇਰੀ ਵੀ ਜਗਜੀਤ ਸਿੰਘ ਡੱਲੇਵਾਲ ਕੋਲੇ ਪਹੁੰਚਣਾ ਜ਼ਰੂਰੀ ਚਾਹੀਦਾ, ਕਿਉਂਕਿ ਇੱਕ ਬਜ਼ੁਰਗ 75 ਸਾਲ ਦੀ ਉਮਰ ਦੇ ਵਿੱਚ ਹੋ ਕੇ ਯਾਰ ਆਪਦੇ ਇਹ ਜੋ ਇਹਨਾਂ ਨੇ ਵਾਅਦੇ ਕੀਤੇ ਉਹ ਮੰਗ ਰਹੇ ਆ, ਨਾ ਕਿ ਕੋਈ ਇਹਨਾਂ ਦੀਆਂ ਮੰਗਾਂ ਨਹੀਂ, ਜੋ ਇਹਨਾਂ ਦੇ ਵਾਅਦੇ ਕੀਤੇ ਹੋਏ ਆ ਉਹ ਇਹ ਮੰਗ ਰਹੇ ਆਪਣੇ। ਤਾਂ ਹੁਣ ਅੱਜ ਦੀ ਵੀਡੀਓ ਆਪਣੀ ਖਾਸ ਕਰਕੇ ਜਿਹੜੇ ਭਰਾ ਕਿਸਾਨ ਆਪਣੇ ਘਰਾਂ 'ਚ ਬੈਠੇ ਆ, ਉਹਨਾਂ ਨੂੰ ਅਪੀਲ ਆ ਬਈ ਵੀ ਜਾ ਕੇ Shambhu Border ਤੇ ਖਨੌਰੀ ਬਾਰਡਰ ਤੇ ਪਹੁੰਚਣ ਤੇ ਜਾ ਕੇ ਧਰਨਾ ਜਿਵੇਂ ਆਪਾਂ ਲੱਗ ਰਿਹਾ ਜਾਰੀ ਰਹੋ ਬਈ, ਤਾਂ ਇਕਜੁੱਟ ਹੋਵੋਗੇ ਤਾਂ ਇਹ ਲੜਾਈ ਆਪਾਂ ਜਿੱਤ ਸਕਦੇ ਆ। ਜੇ ਸੋਚੋਗੇ ਘਰਾਂ ਦੇ ਵਿੱਚ ਬੈਠ ਕੇ ਤਾਂ ਫੇਰ ਆਪਣਾ ਪੰਜਾਬ ਦਾ ਕਦੇ ਵੀ ਹੱਲ ਨਹੀਂ ਹੋਣਗੇ, ਕਿਉਂਕਿ ਸਰਕਾਰਾਂ ਆਪਾਂ ਨੂੰ ਸ਼ੁਰੂ ਤੋਂ ਦਬਾਉਂਦੀਆਂ ਆਈਆਂ, ਸਾਰਿਆਂ ਨੂੰ ਪਤਾ ਹੈ। ਤਾਂ ਇਹ ਮਾੜੀ ਸਰਕਾਰ ਨੂੰ ਆਪਾਂ ਇੱਕ ਵਾਰ ਚੁਣਿਆ ਸੀ ਵੀ ਸੀਐਮ ਭਗਵੰਤ ਮਾਨ ਕੁਝ ਨਵਾਂ ਕਰੂਗਾ, ਪਰ ਲੇਕਿਨ ਨਹੀਂ, ਲੋਕਾਂ ਤੇ ਇਹਨੇ ਅੱਤਿਆਚਾਰ ਹੀ ਕੀਤਾ, ਸਾਰਿਆਂ ਨੂੰ ਪਤਾ। ਇਹਦੇ ਸਰਕਾਰ ਦੇ ਵਿੱਚ ਧਰਨੇ ਹੀ ਲੱਗੇ ਆ, ਅੱਤਿਆਚਾਰ ਹੋਇਆ ਕਿਸਾਨਾਂ ਦੀਆਂ। ਇਦੂੰ ਪਹਿਲਾਂ ਕਿੰਨੇ ਸ਼ਹੀਦ ਹੋ ਗਏ ਕਿਸਾਨ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਇਦੂੰ ਪਹਿਲਾਂ ਕਿੰਨੇ ਨੌਜਵਾਨਾਂ ਦੀ ਮੌਤ ਹੋ ਚੁੱਕੀ। ਤਾਂ ਉਹਦੀ ਅੰਜਾਮ ਕਿਹਦਾ? ਸਾਰਾ ਕੁਝ ਭਗਵੰਤ ਮਾਨ ਤੇ। ਜੋ ਜਗਜੀਤ ਸਿੰਘ ਡੱਲੇਵਾਲ ਆ, ਇਹਦਾ ਵੀ ਅੰਜਾਮ ਜੇ ਕੁਝ ਹੋ ਵੀ ਗਿਆ, ਉਹਨੂੰ ਬਜ਼ੁਰਗ ਨੂੰ 75 ਸਾਲ ਦੀ ਉਮਰ 'ਚ ਜੋ ਇੱਕ ਆਪਦੀ ਜ਼ਿੰਦਗੀ ਤੇ ਮੌਤ ਦੇ ਵਿੱਚ ਲੜ ਰਿਹਾ, ਇਹਦਾ ਅੰਜਾਮ ਵੀ ਸਰਕਾਰ ਉੱਪਰ ਠੋਕਿਆ ਜਾਊਗਾ। ਖਾਸ ਕਰਕੇ ਮੇਰੀ ਅਪੀਲ ਆ ਬਈ ਆਪਣੇ ਪੰਜਾਬੀ ਭਰਾਵਾਂ ਨੂੰ, ਕਿਸਾਨਾਂ ਨੂੰ, ਜੋ ਘਰਾਂ ਦੇ ਵਿੱਚ ਬੈਠੇ ਆ, ਸਾਰਿਆਂ ਨੂੰ ਅਪੀਲ ਆ, ਘਰਾਂ ਦੇ ਵਿੱਚੋਂ ਨਿਕਲ ਜਾਓ ਬਾਹਰ, ਨਹੀਂ ਤਾਂ ਇਹ ਆਪਣਾ ਸੰਘਰਸ਼ ਲੜ ਲਓ ਤੇ ਨਹੀਂ ਤਾਂ ਬਈ ਘਰਾਂ ਵਿੱਚ ਬੈਠੇ ਮਰੀ ਚੱਲੋ, ਦੇਈ ਚੱਲੋ ਆਪਦੀਆਂ ਜਾਨਾਂ। ਚਲੋ ਜੀ, ਅੱਜ ਦੀ ਵੀਡੀਓ ਆਪਣੀ ਖਾਸ ਕਰਕੇ ਆਪਣੇ ਭਰਾਵਾਂ ਵਾਸਤੇ ਜੋ, ਤੇ ਇਹ ਸ਼ੇਅਰ ਕਰ ਦਿਓ ਗਾਂਹ ਦੀ ਗਾਂਹ ਬਾਈ, ਜਗਜੀਤ ਸਿੰਘ ਡੱਲੇਵਾਲ ਵਾਸਤੇ ਜਰੂਰ ਸਾਰੇ ਪਹੁੰਚਣ ਜੀ ਖਨੌਰੀ ਬਾਰਡਰ, Shambhu Border ਤੇ। ਤੇ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਬਾਈ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਵੱਧਦਾ ਰਹੇ। ਧੰਨਵਾਦ।